ਮਾਈਕ ਨੂੰ ਜੀ ਕਥਾ ਸਾਹਿਬ ਮੈਂ ਰੁਚੀ ਫਤੇ ਮੈਂ ਸਾਰੇ ਗਦਰਵਾ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਨਾ ਕਿ ਅੱਜ ਆਪਣੇ ਮਾਨਯੋਗ ਸਦਾਪਪਨ ਸਿੰਘ ਦੀ ਮਾਂ ਸਾਹਿਬ ਨੂੰ ਪੰਤਰੀ ਬਚਾਓ ਆਪਣਾ ਗਦਰਵਾਦ ਵਿੱਚ ਆ ਰਹੇ ਮੈਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਨ ਵਾਸਤੇ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਜਿੰਨਾ ਦੇ ਸਦਕੇ ਇਹ ਪਾਰਟੀ ਕੈਂਪ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਹੋ ਸਕਦਾ ਮੈਂ ਥੋ ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਕਰਕੇ ਕੀਤੇ ਗਏ ਹਾਂ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਿਹੜੇ ਉੱਥੇ ਆਪਾਂ ਮਾਨ ਸਾਥ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਾਂਗੇ ਦਰਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਹਿਤ ਸਾਰੇ ਬੇਨਤੀ ਖਬੂਲ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਮੈਰੂਜੀ ਦਾ ਖਾਲਸਾ ਮੈਰੂਜੀ ਦੀ ਫਤਿਹ ਮੈਰੂਜੀ ਦਾ ਖਾਲਸਾ ਮੈਰੂਜੀ ਦੀ ਫਤਿਹ ਮੈਂ ਸਾਰੇ ਗਦਰਵਾਹ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਨਾ ਕਿ ਅੱਜ ਆਪਣੇ ਮਾਨਯੋਗ ਸਦਾਪਪਨ ਸਿੰਘ ਦੀ ਮਾਸੀ ਨੂੰ ਪੰਤਰੀ ਬਚਾਓ ਆਪਣਾ ਕੇਰਵਾਦ ਵਿੱਚ ਆ ਰਹੇ ਮੈਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਨ ਲਈ। ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕੈਮ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਇਹ ਕਹਿਣਾ ਕਿ ਹੋ ਸਕਦਾ ਮੈਂ ਤੁਹਾਨੂੰ ਉਹਨਾਂ ਨੂੰ ਸਾਰੇ ਨੂੰ ਟੈਲੀਫੋਨ ਆ ਗਏ ਕਿਤੇ ਗਏ ਹੋ। ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਿਹੜੇ ਉੱਥੇ ਆਪਾਂ ਮਾਨਸਾਬ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਾਂਗੇ ਦਰਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਹਿਤ ਸਾਰੇ ਬੇਨਤੀ ਕਬੂਲ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਮਾਈ ਰੁਕੀ ਦਾ ਖਾਲਸਾ ਮੈਗਰੁਜੀ ਕੀ ਫਤਿਹ ਮੈਗਰੁਜੀ ਕਾ ਖਾਲਸਾ ਮੈਗਰੁਜੀ ਕੀ ਫਤਿਹ ਮੈਂ ਸਾਰੇ ਗਦਰਵਾ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਨਾ ਕਿ ਅੱਜ ਆਪਣੇ ਮਾਣਯੋਗ ਸਦਾਪਪਨ ਸਿੰਘ ਦੀ ਮਾਤਸਾ ਨੂੰ ਮੰਤਰੀ ਬਣਾਓ ਆਪਣਾ ਗਦਰਵਾਦ ਵਿੱਚ ਆ ਰਹੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਵਾਸਤੇ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਜਿਨ੍ਹਾਂ ਦੀ ਸਦਕੇ ਇਹ ਪਾਰਟੀ ਕੈਮ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਹੋ ਸਕਦਾ ਮੈਂ ਤੁਹਾਨੂੰ ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਆ ਗਏ ਕਿਤੇ ਗਏ ਹੋ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਣੇ ਜੀ ਆਪਾਂ ਮਾਨਸਾਪ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜਿਵੇਂ ਕਹਿਣਾ ਕਿ ਰਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਹਿਤ ਸਾਰੇ ਬੇਨਤੀ ਖੂਬਨ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਮਾਈ ਰੋਗੀ ਕਾ ਖਾਲਸਾ ਮੈਗਜੀ ਕੀ ਫਤਿਹ